ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਿਰਜ਼ਾਪੁਰ ਵਿੱਚ ਕੀਤੀ ਜਨਸਭਾ, ਵਿਰੋਧੀਆਂ ਤੇ ਸਾਧੇ ਨਿਸ਼ਾਨੇ, ਕਿਹਾ ਦੇਸ਼ ਵਿੱਚ ਮੁੜ ਬਣੇਗੀ ਬੀਜੇਪੀ ਦੀ ਸਰਕਾਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ, ਕਿਹਾ ਪੰਜਾਬ ਵਿੱਚ 13 ਦੀਆਂ 13 ਸੀਟਾਂ ਜਿੱਤੇਗੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਫਿਰੋਜ਼ਪੁਰ ਵਿੱਚ ਵਪਾਰੀਆਂ ਨਾਲ ਕੀਤੀ ਟਾਊਨ ਹਾਲ ਮੀਟਿੰਗ, ਕੇਂਦਰ ਸਰਕਾਰ ਉੱਤੇ ਸਾਧੇ ਨਿਸ਼ਾਨੇ। ਤੇ ਹੁਣ ਖਬਰਾਂ ਵਿਸਤਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਿਰਜ਼ਾਪੁਰ ਵਿੱਚ ਇੰਡੀਆ ਗੱਠਜੋੜ ਉੱਤੇ ਤਿੱਖਾ ਸ਼ਬਦੀ ਹਮਲਾ ਕਰਦਿਆਂ ਕਿਹਾ ਕਿ ਲੋਕ ਰਿਜ਼ਰਵੇਸ਼ਨ ਖਤਮ ਕਰਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੇ ਨੇ, ਪਰ ਮੋਦੀ ਉਹਨਾਂ ਲੋਕਾਂ ਦੇ ਸਾਹਮਣੇ ਖੜੇ ਨੇ ਜੋ ਐਸਸੀ, ਐਸਟੀ ਅਤੇ ਪਿਛੜੀਆਂ ਸ਼੍ਰੇਣੀਆਂ ਦਾ ਰਿਜ਼ਰਵੇਸ਼ਨ ਖੋਹ ਰਹੇ ਨੇ। ਸੋਨਭੱਦਰ ਤੋਂ ਐਨਡੀਏ ਦੀ ਆਪਣਾ ਦਲ ਦੀ ਉਮੀਦਵਾਰ ਅਨੁਪ੍ਰਿਆ ਪਟੇਲ ਅਤੇ ਇਸੇ ਪਾਰਟੀ ਦੀ ਰਿੰਕੀ ਕੌਲ ਦੇ ਸਮਰਥਨ ਵਿੱਚ ਆਯੋਜਿਤ ਜਨਸਭਾ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਨੇ ਇੰਡੀਆ ਗੱਠਜੋੜ ਦੀਆਂ ਮੁੱਖ ਪਾਰਟੀਆਂ ਸਮਾਜਵਾਦੀ ਪਾਰਟੀ ਅਤੇ ਕਾਂਗਰਸ ਉੱਤੇ ਨਿਸ਼ਾਨਾ ਵਿੰਨ੍ਹਿਆ। ਰਿਜ਼ਰਵੇਸ਼ਨ ਦੇ ਮੁੱਦੇ ਉੱਤੇ ਉਹਨਾਂ ਕਿਹਾ ਕਿ ਇਹ ਗੱਠਜੋੜ ਅਨੁਸੂਚਿਤ ਜਾਤੀ ਅਤੇ ਪਛੜੀਆਂ ਸ਼੍ਰੇਣੀਆਂ ਲਈ ਰਿਜ਼ਰਵੇਸ਼ਨ ਖਤਮ ਕਰਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦਾ ਹੈ। ਇਹ ਮੋਦੀ ਦੀ ਗਰੰਟੀ ਹੈ ਕਿ ਧਰਮ ਦੇ ਆਧਾਰ ਉੱਤੇ ਰਿਜ਼ਰਵੇਸ਼ਨ ਨਹੀਂ ਹੋਣ ਦੇਵਾਂਗੇ। ਸੰਵਿਧਾਨ ਵੀ ਇਹਨਾਂ ਲੋਕਾਂ ਦੇ ਨਿਸ਼ਾਨੇ ਤੇ ਹੈ, ਪਰ ਮੋਦੀ ਇਹਨਾਂ ਦੇ ਸਾਹਮਣੇ ਖੜਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਸਮਾਜਵਾਦੀ ਪਾਰਟੀ ਨੂੰ ਵੋਟ ਪਾ ਕੇ ਆਪਣੀ ਵੋਟ ਬਰਬਾਦ ਨਾ ਕਰੋ। ਜਿਵੇਂ ਕੋਈ ਡੁੱਬਦੀ ਕੰਪਨੀ ਦੇ ਸ਼ੇਅਰ ਨਹੀਂ ਖਰੀਦਦਾ, ਉਸੇ ਤਰ੍ਹਾਂ ਡੁੱਬਦੀ ਹੋਈ ਵਿਰੋਧੀ ਧਿਰ ਨੂੰ ਵੋਟ ਪਾ ਕੇ ਵੋਟ ਬਰਬਾਦ ਨਾ ਕਰੋ।
देश ने तय किया कि मजबूत देश के लिए प्रधानमंत्री भी मजबूत होना चाहिए। होना चाहिए कि नहीं होना चाहिए? तभी एनडीए को इतना भारी जनादेश मिल रहा है। समाजवादी पार्टी पर अपना वोट कोई बर्बाद नहीं करना चाहता। मुझे बताइए भैया, हम लोग, हमारे उत्तर प्रदेश के लोग राजनीति को समझने में बड़े माहिर है। यहां तो गांव का बच्चा भी राजनीति समझ जाता है।
कोई समझदार कभी भी, अब मान लीजिए कोई कंपनी डूब रही है तो उस कंपनी का शेयर कोई खरीदेगा क्या? आप बताइए ना, खरीदेगा क्या? 10 रुपये का शेयर भी खरीदेगा क्या? जो डूबता है उसमें कोई पैसा डालेगा क्या? जो डूब रहे हैं उसको कोई वोट देगा क्या? देगा क्या? पता ही है कि इनका डूबना तय है, तो कौन वोट डालने की गलती करेगा भाई? सामान्य मानवी वोट उसी को डालेगा जिसकी सरकार बनना तय है। अब भाजपा सरकार में माफिया थर थर कांप रहा है। भाइयों और बहनों, अपने वोट बैंक को खुश करने के लिए इंडी गठबंधन वाले, समाजवादी पार्टी वाले कोई भी हद पार कर सकते हैं। अब तो इनके निशाने पर हमारे देश का पवित्र संविधान भी अब इनके निशाने पर है। ये दलित, पिछड़ों, आदिवासियों के हक लूटना चाहते हैं। हमारा संविधान साफ साफ कहता है कि धर्म के आधार पर आरक्षण हो ही नहीं सकता। वो कहते हैं कि संविधान में लिखेंगे मुसलमानों को आरक्षण दिया जाएगा, और इसलिए ये लोग संविधान बदलना चाहते हैं।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਉੱਤੇ ਕੀਤਾ ਜਾ ਰਿਹਾ ਹੈ। ਇਸੇ ਤਹਿਤ ਅੱਜ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਪੰਜਾਬ ਦੌਰੇ ਤੇ ਪਹੁੰਚੇ। ਪ੍ਰਿਯੰਕਾ ਗਾਂਧੀ ਵੱਲੋਂ ਫਤਿਹਗੜ੍ਹ ਸਾਹਿਬ ਦੇ ਰਾਹੌਣ ਮੰਡੀ ਵਿੱਚ ਨਿਆਂ ਸੰਕਲਪ ਰੈਲੀ ਦੌਰਾਨ ਕਾਂਗਰਸੀ ਉਮੀਦਵਾਰ ਅਮਰ ਸਿੰਘ ਲਈ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਪ੍ਰਿਯੰਕਾ ਗਾਂਧੀ ਵੱਲੋਂ ਇੱਕ ਪਾਸੇ ਜਿੱਥੇ ਪੰਜਾਬ ਵਾਸੀਆਂ ਨੂੰ ਵੱਡੀਆਂ ਗਰੰਟੀਆਂ ਦਿੱਤੀਆਂ ਗਈਆਂ, ਉੱਥੇ ਹੀ ਭਾਜਪਾ ਸਰਕਾਰ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ।
देश का किसान एकजुट होकर दिल्ली तक आया है। आप दिल्ली में बैठे रहे, सर्दी झेली, सरकार ने बिजली काटी, पानी काटा, कांटे बिछा दिए आपके सामने, आप झुके नहीं, आप बैठे रहे, संघर्ष करते रहे। आप में से 600-700 किसान शहीद हुए, लेकिन मोदी जी ने पलकें नहीं झपकाई, बाहर नहीं आए। आपका आंदोलन चलता रहा, आप संघर्ष करते रहे। जब उत्तर प्रदेश का चुनाव आ रहा था, जब वोटों का समय आया, तब मोदी जी पीछे हटे। जब तक आप शहीद हो रहे थे, जब तक आप आंदोलन कर रहे थे, तब तक आपको देशद्रोही का दर्जा दिया, आपको आतंकवादी कहा, आपसे मिलने नहीं आए, आपकी सुनवाई नहीं की। हम कुछ गारंटी लाए हैं, उन गारंटी से हम ये तय कर रहे हैं कि जो आपका पैसा है, इस देश का जो पैसा है, वो वापस आपके हाथों में जाएगा। महिलाओं के लिए हर गरीब परिवार में जो सबसे बड़ी महिला है उसके खाते में सालाना 1 लाख रुपए हर महीने 8,500 रुपए डाले जाएंगे। 50% सब सरकारी रोजगार महिलाओं को दिए जाएंगे। मेरे किसान भाइयों, एमएसपी का कानून लाएंगे, कानून बनेगा, आपका अधिकार बनेगा।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਲੋਕ ਮਿਲਣੀ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਮੌਜੂਦ ਰਹੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ 13 ਦੀਆਂ 13 ਲੋਕ ਸਭਾ ਸੀਟਾਂ ਜਿੱਤ ਰਹੀ ਹੈ।
ਜਿੰਨਾ ਚਿਰ ਅਕਾਲੀਆਂ, ਕਾਂਗਰਸੀਆਂ ਤੇ ਭਾਜਪਾ ਵਾਲਿਆਂ ਦੀ ਜੜ ਨਹੀਂ ਪੱਟਦੇ, ਓਨਾ ਚਿਰ ਅਸੀਂ ਨਹੀਂ ਥੱਕਦੇ। ਇਹਨਾਂ ਨੇ ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ, ਤਿੰਨ ਪੀੜ੍ਹੀਆਂ। ਇਹਨਾਂ ਨੇ ਆਪਦੇ ਮਹਿਲ ਪਾ ਲਏ, ਹੋਟਲ ਪਾ ਲਏ, ਬੱਸਾਂ ਪਾ ਲੀਆਂ, ਢਾਬੇ ਪਾ ਲਏ। ਇਹਨਾਂ ਨੇ ਬਹੁਤ ਕੁਝ ਬਣਾ ਲਿਆ ਲੋਕਾਂ ਦੇ ਖੂਨ ਨਾਲ। ਵੀਰੋ, ਤਿੰਨ ਪੀੜ੍ਹੀਆਂ ਖਾ ਗਏ ਤੇ ਹੁਣ ਸਾਨੂੰ ਮਲੰਗ ਦੱਸਦੇ ਆ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਮਲੰਗ ਨੇ। ਚੱਲ ਭਾਈ ਸੁਖਬੀਰ ਸਿਆਂ, ਮਲੰਗ ਹੀ ਸਹੀ, ਪਰ ਮਲੰਗੀ ਮੰਜੀ ਠੋਕਣਗੇ ਹੁਣ ਇੱਕ ਹੀ ਦੇਖਿਓ ਤੁਸੀਂ। ਇਹ ਆਪ ਰਜਵਾੜੇ ਬਣ ਗਏ। ਉਹ ਲੋਕੋ, ਉਹ ਪੰਜਾਬੀਓ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕ ਜਾਂਦੀਆਂ ਨੇ ਨਹਿਰਾਂ, ਤੇ ਆਪਾਂ ਨੂੰ ਤੁਪਕਾ ਪਾਣੀ ਦਾ ਨਹੀਂ ਮਿਲਦਾ। ਹੁਣ ਅਸੀਂ ਜਾ ਕੇ ਕਿਤੇ ਬੰਦ ਕੀਤੀਆਂ ਆ। ਜਿਹੜੇ ਹੁਣ ਬੋਲਦੇ ਆ, ਜਿੱਦਾਂ 1 ਨਵੰਬਰ ਨੂੰ ਮੈਂ ਲੁਧਿਆਣੇ ਡਿਬੇਟ ਰੱਖੀ ਸੀ, ਉਦੋਂ ਕਿਉਂ ਨਹੀਂ ਆਏ? ਮੈਂ ਤਾਂ ਕੁਰਸੀਆਂ ਲਾਈਆਂ ਹੋਈਆਂ ਸੀ ਸਾਰਿਆਂ ਦੀਆਂ, ਆਏ ਹੀ ਨਹੀਂ, ਕਿਉਂਕਿ ਪੱਕਾ ਪਤਾ ਸੀ ਜਵਾਬ ਹੀ ਨਹੀਂ ਆਉਣਾ ਉੱਥੇ।
ਸੋ ਇਹਨਾਂ ਤੇ ਯਕੀਨ ਨਾ ਕਰਿਓ।
ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਫਿਰੋਜ਼ਪੁਰ ਵਿੱਚ ਵਪਾਰੀਆਂ ਦੇ ਨਾਲ ਮੀਟਿੰਗ ਕੀਤੀ। ਕੇਜਰੀਵਾਲ ਨੇ ਵਪਾਰੀਆਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ। ਕੇਜਰੀਵਾਲ ਨਾਲ ਮੀਟਿੰਗ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ, ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਹਾਜ਼ਰ ਸਨ। ਇਕੱਠ ਨੂੰ ਸੰਬੋਧਨ ਕਰਦਿਆਂ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਆੜ੍ਹਤੀਆਂ ਨੂੰ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੁਹਾਨੂੰ ਵਿਚੋਲਾ ਕਹਿੰਦੇ ਨੇ, ਪਰ ਅਸੀਂ ਤੁਹਾਨੂੰ ਆਪਣੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਮੰਨਦੇ ਹਾਂ। ਕੇਜਰੀਵਾਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਲਈ ਇਕੱਲੇ ਲੜ ਰਹੇ ਨੇ, ਜੇਕਰ 13 ਦੀਆਂ 13 ਸੀਟਾਂ ਦਿਓਗੇ ਤਾਂ ਤੁਹਾਡੇ ਸਾਰੇ ਮਸਲੇ ਹੱਲ ਹੋਣਗੇ। ਇਸ ਮੌਕੇ ਕੇਜਰੀਵਾਲ ਨੇ ਕੇਂਦਰ ਸਰਕਾਰ ਉੱਤੇ ਨਿਸ਼ਾਨੇ ਸਾਧੇ ਅਤੇ ਕਿਹਾ ਕਿ ਕੇਂਦਰ ਸਰਕਾਰ ਨੇ ਪੰਜਾਬ ਦਾ ਪੈਸਾ ਰੋਕ ਰੱਖਿਆ ਹੈ।
आपके 8,000 करोड़ रुपए सेंटर लेके बैठा है। रूरल डेवलपमेंट फंड के 5,500 करोड़ रुपए केंद्र सरकार लेके बैठी है। उनकी हिम्मत कैसे हुई? ये पंजाब के लोगों का हक है, आपका हक है। आप भीख थोड़ी मांग रहे हो केंद्र सरकार से। ये 5,500 करोड़ रुपए से मंडी तक जाने वाली सड़कें बननी थी, गांव-गांव के अंदर सड़कें बननी थी। इन्होंने नेशनल हेल्थ मिशन के पैसे रोक दिए, उससे मोहल्ला क्लिनिक बनने थे। इनकी हिम्मत कैसे हो गई आपके पैसे रोकने की? इनकी हिम्मत इसलिए हो गई क्योंकि लोकसभा में हमारे पास एमपी नहीं है, हम कमजोर हैं। जब हम केंद्र के साथ बात करते हैं हम कमजोर हैं। हमारे हाथ मजबूत करो। आप हमारे हाथ मजबूत करोगे, ये 13 के 13 एमपी हमें दे दोगे, केंद्र सरकार की हिम्मत नहीं होगी पंजाब के मसलों के अंदर इंटरफेयर करने की। उसके बाद दोस्तों, आज हमारे देश की आजादी खतरे में है, हमारे देश का संविधान खतरे में है, हमारे देश की जनतंत्र खतरे के अंदर है। जिस तरह से आज पूरे देश, मेरे को जिस तरह से गिरफ्तार किया गया, 16 मार्च को चुनाव घोषित हुए, 21 मार्च को इन्होंने मुझे गिरफ्तार कर लिया। मेरी पार्टी के मैं गिरफ्तार हूं, संजय सिंह को गिरफ्तार कर लिया, मनीष सिसोदिया को गिरफ्तार कर लिया, सत्येंद्र जैन को गिरफ्तार कर लिया। और फिर दिल्ली में आके मोदी जी कहते हैं आओ चुनाव लड़ते हैं। अरे हमारे 4 सबसे बड़े नेताओं को गिरफ्तार कर लिया और कहते हो आओ चुनाव लड़ते हैं, तो चुनाव क्या लड़ोगे फिर? हमारे देश के अंदर भी अब तानाशाही हो रही है। इसी चुनाव के अंदर इतनी पार्टियां तोड़ दी, इतने नेताओं को जेल में डाल दिया। अगर इस वक्त हम लोगों ने मोदी को नहीं हराया, जनतंत्र नहीं बचेगा, संविधान नहीं बचेगा, ये देश नहीं बचेगा। दोस्तों,
ਫਰੀਦਕੋਟ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਵੱਲੋਂ ਵੀ ਚੋਣ ਪ੍ਰਚਾਰ ਜ਼ੋਰ-ਸ਼ੋਰ ਨਾਲ ਜਾਰੀ ਹੈ। ਇਸ ਮੌਕੇ ਚੜ੍ਹਦੀ ਕਲਾ ਟਾਈਮ ਟੀਵੀ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਲੋਕ ਉਹਨਾਂ ਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਆਪਣੇ ਵਿਜ਼ਨ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ।
ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਹੈ ਤੇ ਫਰੀਦਕੋਟ ਦੀ ਸੀਟ ਦੀ ਆਪਾਂ ਗੱਲ ਕਰੀਏ ਤੇ ਕਾਫੀ ਅਹਿਮ ਸੀਟ ਹੈ, ਜੇਕਰ ਸਿਆਸੀ ਹਲਕਿਆਂ ਤੋਂ ਵੀ ਗੱਲ ਕਰੀਏ ਤਾਂ ਕਾਫੀ ਚਰਚਾ ਦੇ ਵਿੱਚ ਰਹੀ ਹੈ ਤੇ ਇਸ ਵੇਲੇ ਹੌਟ ਸੀਟ ਹੈ। ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਭਾਈ ਕਰਮਜੀਤ ਅਨਮੋਲ ਜੀ ਨੇ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਇਹਨਾਂ ਨਾਲ ਕਿ ਕਲਾਕਾਰੀ ਤੋਂ ਬਾਅਦ ਹੁਣ ਸਿਆਸਤ ਦੇ ਵਿੱਚ ਨੇ ਤਾਂ ਕੀ ਲੱਗਦਾ ਹੈ? ਅੰਮ੍ਰਿਤਪਾਲ ਜੀ।
ਅਨਮੋਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਨਮੋਲ ਜੀ, ਕਮੇਡੀ 'ਚ ਵੀ ਰਹੇ, ਕਲਾਕਾਰੀ 'ਚ ਵੀ ਰਹੇ, ਸਿਆਸਤਦਾਨ ਵੀ ਰਹੇ, ਹੁਣ ਤੁਹਾਨੂੰ ਰਾਜਨੀਤੀ 'ਚ ਵਿਚਰਨਾ ਪੈ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਜਸ਼ੈਲੀ ਨੂੰ ਸਾਰੇ ਨੂੰ?
ਜੀ ਦੇਖੋ ਜੀ, ਵਧੀਆ ਹੀ ਲੱਗ ਰਿਹਾ ਅਜੇ ਤਾਂ, ਤੇ ਲੋਕ ਬਹੁਤ ਪਿਆਰ ਦੇ ਰਹੇ ਨੇ ਔਰ ਬੜਾ ਉਤਸ਼ਾਹ ਹੈ ਲੋਕਾਂ 'ਚ, ਚੰਗਾ ਲੱਗ ਰਿਹਾ ਹੈ।
ਜੀ ਜੀ ਜੀ। ਕਲਾਕਾਰ ਦੇ ਤੌਰ ਤੇ ਇਹ ਵਿਚਰੇ ਤੁਸੀਂ ਕਾਫੀ ਸਫਲਤਾ ਹਾਸਲ ਕੀਤੀ, ਹੁਣ ਰਾਜਨੀਤੀ ਵਿੱਚ ਹੋ ਤਾਂ ਕੀ ਲੱਗਦਾ ਉਹ ਠੀਕ ਸੀਗਾ ਜਾਂ ਰਾਜਨੀਤੀ ਦੇ ਵਿੱਚ ਹੁਣ ਠੀਕ ਹੈ?
ਹਾਂਜੀ, ਦੇਖੋ ਜੀ, ਕਲਾਕਾਰੀ ਦੇ ਵਿੱਚ ਵੀ ਬਹੁਤ ਮਿਹਨਤ ਕੀਤੀ ਹੈ ਤੇ ਰਾਜਨੀਤੀ ਦੇ ਵਿੱਚ ਵੀ ਮਿਹਨਤ ਕਰਾਂਗੇ, ਮਿਹਨਤ ਦਾ ਫਲ ਜ਼ਰੂਰ ਰੱਬ ਦਿੰਦਾ।
ਹੂੰ ਜੀ। ਫਰੀਦਕੋਟ ਨੂੰ ਲੈ ਕੇ ਤੁਸੀਂ ਕੀ ਸੋਚਿਆ ਹੈ, ਕੀ ਕੁਝ ਹੈ, ਕੀ ਕੁਝ ਕਰਨਾ ਹੈ, ਕਿਸ ਤਰ੍ਹਾਂ ਦਾ ਇਸ ਨੂੰ ਬਣਾਉਣਾ ਹੈ? ਜੇ ਪਾਰਲੀਮੈਂਟ ਪਹੁੰਚਦੇ ਹੋ, ਕਿਹੜੀ ਕਿਹੜੀ ਆਵਾਜ਼ ਜਿਹੜੀ ਹੈ ਉਹ ਹਲਕੇ ਦੀ ਉੱਥੇ ਚੁੱਕੋਗੇ?
ਬੜਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣੇ ਤੌਰ 'ਤੇ ਕਰਨਾ, ਫਰੀਦਕੋਟ ਨੂੰ ਹਰਿਆ ਭਰਿਆ ਬਣਾਉਣਾ।
ਜੀ
ਬਾਬਾ ਫਰੀਦ ਦੀ ਧਰਤੀ ਹੈ ਤੇ ਜੋ ਕੋਈ ਬਾਹਰੋਂ ਆਵੇ ਤਾਂ ਪਤਾ ਲੱਗੇ ਹਾਂ ਬਾਬਾ ਫਰੀਦ ਦੀ ਧਰਤੀ 'ਤੇ ਆਏ ਹਾਂ।
ਜੀ
ਸੋ ਬਾਕੀ ਪਾਣੀ ਦਾ ਬੜਾ ਮਸਲਾ ਜੀ ਇੱਥੇ, ਤੇ ਉਹਦਾ ਵੀ ਹੱਲ ਕਰਵਾਵਾਂਗੇ।
ਹੂੰ
ਤੇ ਇੱਕ ਇੱਥੇ ਇੰਡਸਟਰੀ ਬਹੁਤ ਜ਼ਰੂਰੀ ਹੈ, ਫੂਡ ਪ੍ਰੋਸੈਸਿੰਗ ਇੰਡਸਟਰੀ, ਉਹ ਜਿਹੇ ਕੰਮ ਲੈ ਕੇ ਆਵਾਂਗੇ ਜੀ ਇੱਥੇ।
ਜੀ।
ਬੀਜੇਪੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਉਹ ਅੰਮ੍ਰਿਤਸਰ ਦੀ ਸੇਵਾ ਕਰਨ ਲਈ ਸਿਆਸਤ ਵਿੱਚ ਆਏ ਨੇ। ਉਹਨਾਂ ਕਿਹਾ ਕਿ ਉਹਨਾਂ ਨੇ 10 ਸਾਲ ਪ੍ਰਧਾਨ ਮੰਤਰੀ ਮੋਦੀ ਨਾਲ ਕੰਮ ਕੀਤਾ ਹੈ, ਜਿਸ ਦੌਰਾਨ ਵਿਕਾਸ ਪੱਖੀ ਅਤੇ ਲੋਕ ਪੱਖੀ ਨੀਤੀਆਂ ਰਹੀਆਂ, ਪਰ ਅੰਮ੍ਰਿਤਸਰ ਇਸ ਤੋਂ ਵਾਂਝਾ ਰਿਹਾ ਹੈ। ਉਹ ਚਾਹੁੰਦੇ ਨੇ ਕਿ ਅੰਮ੍ਰਿਤਸਰ ਦਾ ਵਿਕਾਸ ਹੋਵੇ। ਇਸ ਮੌਕੇ ਉਹਨਾਂ ਕਿਹਾ ਕਿ ਜੇ ਲੋਕ ਉਹਨਾਂ ਨੂੰ ਮੌਕਾ ਦਿੰਦੇ ਨੇ ਤਾਂ ਅੰਮ੍ਰਿਤਸਰ ਦੀ ਨੁਹਾਰ ਬਦਲੀ ਜਾਵੇਗੀ ਅਤੇ ਇੱਥੇ ਅਮਰੀਕੀ ਕੌਂਸਲੇਟ ਵੀ ਖੋਲ੍ਹਿਆ ਜਾਵੇਗਾ।
ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਤੇ ਦੇਖ ਰਹੇ ਹੋ। ਇਸ ਵੇਲੇ ਅਸੀਂ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿਸ ਨੂੰ ਸਿਫਤੀ ਦਾ ਘਰ ਵੀ ਕਿਹਾ ਜਾਂਦਾ ਹੈ। ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤਾਂ ਇੱਥੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਜੋ ਕਿ ਭਾਰਤੀ ਡਿਪਲੋਮੈਟ ਰਹੇ ਨੇ USA ਦੇ ਵਿੱਚ ਵੀ ਤੇ ਇਸ ਵੇਲੇ ਰਾਜਨੀਤੀ ਵਿੱਚ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਸਿਆਸਤ ਹੈ, ਅੰਮ੍ਰਿਤਸਰ ਨੂੰ ਲੈ ਕੇ ਕੀ ਪਲਾਨ ਹੈ ਤੇ ਕਿਵੇਂ ਅੱਗੇ ਵਧ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ ਚੜ੍ਹਦੀ
ਗੱਲ ਜੀ ਸੱਚ।
ਸਰ, ਡਿਪਲੋਮੈਟ ਰਹੇ ਤੁਸੀਂ, ਟੇਬਲ ਦੀ ਸਿਆਸਤ ਕੀਤੀ ਉੱਥੇ, ਤਾਂ ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਆਖਰ ਸਿਆਸਤ ਕਿਉਂ ਚੁਣੀ ਹੈ ਤੁਸੀਂ?
ਇਹ ਤਾਂ ਬੜਾ ਸਿੱਧਾ ਜਵਾਬ ਹੈ ਜੀ ਕਿ ਮੈਂ 36 ਸਾਲ ਪਹਿਲਾਂ ਵੀ ਪਬਲਿਕ ਸਰਵਿਸ ਕੀਤੀ ਹੈ ਅਤੇ ਤੁਸੀਂ ਸਿਆਸਤ ਕਹੋ, ਜੋ ਮਰਜ਼ੀ ਕਹੋ, ਬੇਸਿਕਲੀ ਅੰਮ੍ਰਿਤਸਰ ਦੀ ਮੈਂ ਸੇਵਾ ਕਰਨ ਆਇਆ ਅਤੇ ਮੇਰੇ ਪਰਿਵਾਰ ਦੀ ਬਹੁਤ ਪੁਰਾਣੀ ਹਿਸਟਰੀ ਹੈ।
ਜੀ ਜੀ ਹੂੰ ਹੂੰ
ਇਸ ਏਰੀਆ ਨਾਲ, ਮਾਝੇ ਨਾਲ, ਅੰਮ੍ਰਿਤਸਰ ਨਾਲ ਬਹੁਤ ਜੁੜੇ ਹੋਏ ਹਾਂ ਅਤੇ ਮੈਂ ਸਿਰਫ ਇੱਕ ਕਲੀਅਰ ਵਿਜ਼ਨ ਨਾਲ ਆਇਆ ਕਿ 10 ਸਾਲ ਪਿਛਲੇ ਮੈਂ ਮੋਦੀ ਸਾਹਿਬ ਨਾਲ ਕੰਮ ਕੀਤਾ ਅਤੇ ਜਿਹੜੀਆਂ ਵੀ ਪਾਲਿਸੀਆਂ ਰਹੀਆਂ ਉਹ ਪੀਪਲ ਓਰੀਐਂਟਡ, ਡਿਵੈਲਪਮੈਂਟ ਓਰੀਐਂਟਡ ਨੇ।
ਜੀ ਜੀ।
ਮਤਲਬ ਉਹਨਾਂ ਦਾ ਅਲਟੀਮੇਟ ਫਾਇਦਾ ਲੋਕਾਂ 'ਚ ਹੁੰਦਾ ਅਤੇ ਅੰਮ੍ਰਿਤਸਰ ਉਹਨੂੰ ਮਿਸ ਕਰ ਗਿਆ।
ਜੀ।
ਅਤੇ ਮੈਂ ਚਾਹੁੰਦਾ ਹਾਂ ਕਿ ਮੇਰਾ ਐਕਸਪੋਜ਼ਰ ਅਤੇ ਐਕਸਪੀਰੀਅੰਸ, ਕੰਟੈਕਟ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਕੰਮ ਆਉਣ ਅਤੇ ਇਸ ਟਾਈਮ 'ਤੇ ਜੋ ਅੰਮ੍ਰਿਤਸਰ ਦੀ ਹਾਲਤ ਹੈ ਉਹਦੇ ਲਈ ਉਹ ਬਹੁਤ ਯੂਸਫੁਲ ਹੋ ਸਕਦਾ।
ਜੀ। ਅੰਮ੍ਰਿਤਸਰ ਦੇ ਵਿੱਚ ਅਮਰੀਕੀ ਕੌਂਸਲੇਟ ਖੋਲ੍ਹਣ ਦਾ ਜਿਹੜਾ ਗੱਲ ਹੈ, ਉਹ ਕਿੱਥੋਂ ਤੱਕ ਪਹੁੰਚੀ ਹੈ?
ਦੇਖੋ, ਜੈਸ਼ੰਕਰ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਐਕਨੋਲਜ ਵੀ ਕੀਤਾ। ਪਹਿਲਾਂ ਮੈਂ ਤਾਂ ਕਦੀ ਨਹੀਂ ਸੁਣਿਆ ਇੱਥੋਂ ਦੇ MP ਨੂੰ ਕਹਿੰਦੇ ਆ ਕਿ ਅਮਰੀਕਾ ਦੇ ਕੌਂਸਲੇਟ ਇੱਥੇ ਖੋਲ੍ਹੋ।
ਜੀ।
ਦੋ ਕੌਂਸਲੇਟ ਦੀ ਪਰਮਿਸ਼ਨ ਮਿਲੀ ਹੈ ਅਮਰੀਕਾ ਨੂੰ। ਮੈਂ ਡਾਕਟਰ ਜੈਸ਼ੰਕਰ ਨੂੰ ਵੀ ਕਿਹਾ ਆ ਅਤੇ ਅੰਬੈਸਡਰ ਗਾਰਸਿਟੀ ਨੂੰ ਵੀ ਕਿਹਾ।
ਜੀ।
ਅੰਡਰ ਕੰਸੀਡਰੇਸ਼ਨ ਹੈ, ਅਸੀਂ ਪੂਰਾ ਜ਼ੋਰ ਲਗਾਵਾਂਗੇ। ਅਗਰ ਮੈਂ MP ਬਣਦਾ ਹਾਂ ਤਾਂ ਇਹ ਮੇਰਾ ਇੱਕ ਇੰਪੋਰਟੈਂਟ ਪ੍ਰੋਮਿਸ ਹੈ। ਲੇਕਿਨ ਮੀਨਵਾਈਲ VFS ਨੇ ਡਿਸੀਜਨ ਲੈ ਲਿਆ ਕਿ ਉਹ ਆਪਣਾ ਸੈਂਟਰ ਅੰਮ੍ਰਿਤਸਰ 'ਚ ਖੋਲ੍ਹ ਰਹੇ।
ਜਦੋਂ ਸ਼ੁਰੂਆਤ 'ਚ ਟਿਕਟ ਮਿਲੀ ਹੈ ਤਾਂ ਬਹੁਤ ਸਾਰਾ ਪ੍ਰਚਾਰ ਹੋਇਆ ਕਿ ਬਾਹਰ ਤੋਂ ਆ ਰਹੇ ਨੇ, ਪਰ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਤੇਜਾ ਸਿੰਘ ਸਮੁੰਦਰੀ ਹੋਰਾਂ ਨੇ ਕਿੱਡਾ ਵੱਡਾ ਯੋਗਦਾਨ ਦਿੱਤਾ ਹੈ, SGPC ਉਹਨਾਂ ਨੇ ਬਣਾਈ। ਕਿੰਨਾ ਕੁ ਤੱਕ ਲੋਕਾਂ ਤੱਕ ਡਿਲੀਵਰ ਕਰ ਪਾਏ ਹੋ ਜਾਂ ਉਹਨਾਂ ਨੂੰ ਸਮਝ ਆਏ ਹੈ ਇਹ ਚੀਜ਼ ਤੇ ਆਪਣੇ ਪਰਿਵਾਰ ਦੀ ਜਿਹੜੀ ਹੈਗੀ ਆ ਉਹ ਹਿੱਸੇਦਾਰੀ?
ਦੇਖੋ ਜੀ, ਸਰਦਾਰ ਤੇਜਾ ਸਿੰਘ ਸਮੁੰਦਰੀ ਦਾ ਪ੍ਰਚਾਰ ਕਰਨਾ ਤੇ SGPC ਦੀ ਰਿਸਪੌਂਸਿਬਿਲਟੀ ਆ ਅਤੇ ਕਰੰਟ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਗਰ ਉਹਨਾਂ ਨੇ ਹੋਰ ਤਾਂ ਪੰਥ ਰਤਨ ਵਗੈਰਾ ਵਗੈਰਾ ਤਾਂ ਬਹੁਤ ਗੱਲਾਂ ਕਰਦੇ ਨੇ, ਸਰਦਾਰ ਤੇਜਾ ਸਿੰਘ ਸਮੁੰਦਰੀ 1926 'ਚ ਲਾਹੌਰ ਜੇਲ੍ਹ 'ਚ ਸ਼ਹਾਦਤ ਹੋਈ ਉਹਨਾਂ ਦੀ।
ਜੀ। ਜੀ।
ਇਹ ਜਿਹੜੀ SGPC movement, ਜਿਹੜੀ ਗੁਰਦੁਆਰਾ ਸੁਧਾਰ ਲਹਿਰ ਮੂਵਮੈਂਟ, ਜਿਹੜੀ ਇਨੀਸ਼ੀਅਲ ਇੰਡੀਪੈਂਡੈਂਸ ਮੂਵਮੈਂਟ ਸੀਗੀ, ਉਹਦੇ ਉਹ ਬੜੇ ਤਕੜੇ ਆਗੂ ਰਹੇ ਨੇ।
ਜੀ।
ਅਤੇ ਅੱਜ ਦਰਬਾਰ ਸਾਹਿਬ ਕੰਪਲੈਕਸ ਇੱਕ ਬਿਲਡਿੰਗ ਦਾ ਨਾਂ ਕਿਸੇ ਨੌਨ ਗੁਰੂ ਦੇ ਨਾਂ 'ਤੇ ਆ, ਉਹ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ।
ਜੀ।
ਅਤੇ ਇਹਦੇ ਨਾਲ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਉਹਨਾਂ ਦੀ ਮਾਝੇ ਦੇ ਇਲਾਕੇ 'ਚ ਬਹੁਤ ਜ਼ਿਆਦਾ ਰਿਸਪੈਕਟ ਆ।
ਕਾਂਗਰਸ ਪਾਰਟੀ ਦੇ ਕੌਮੀ ਬੁਲਾਰੇ ਤੇ ਸਾਬਕਾ ਮੰਤਰੀ ਸ਼ਸ਼ੀ ਥਰੂਰ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਨਾਲ ਸਾਂਝੀ ਪ੍ਰੈਸ ਕਾਨਫਰੰਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਭਾਰਤੀ ਜਨਤਾ ਪਾਰਟੀ ਉੱਤੇ ਤਿੱਖੇ ਨਿਸ਼ਾਨੇ ਸਾਧੇ। ਸ਼ਸ਼ੀ ਥਰੂਰ ਨੇ ਕਿਹਾ ਕਿ ਇਸ ਵਾਰ ਇੰਡੀਆ ਗੱਠਜੋੜ ਦੀ ਸਰਕਾਰ ਬਣੇਗੀ। ਉਹਨਾਂ ਕਿਹਾ ਕਿ ਬੀਜੇਪੀ ਦਾ 400 ਪਾਰ ਦਾ ਨਾਅਰਾ ਜੁਮਲਾ ਹੈ ਅਤੇ ਬੀਜੇਪੀ ਨੂੰ 400 ਸੀਟਾਂ ਤਾਂ ਦੂਰ ਬਹੁਮਤ ਵੀ ਨਹੀਂ ਮਿਲਣ ਵਾਲੀ।
400 पार नामुमकिन है। अगर मोदी जी को गारंटी चाहिए, मैं गारंटी देता हूं कि 400 नहीं पार कर पाएंगे, ये नामुमकिन है। मेरे ख्याल में जो मैं देखा, जैसे मैंने कहा, मैं पूरे देश में प्रचार करके ये बोल रहा हूं कि मुझे काफी स्पष्ट हुआ है कि 300 भी नहीं पार करेंगे।
भाजपा का बहुत बड़ा प्रश्न है कि क्या उनको सारे उनके सहयोगी के साथ भी मेजोरिटी पहुंच सकेंगे। हमें लग रहा है कि मेजोरिटी नहीं मिलने वाली है भाजपा, और इसलिए हम कहेंगे कि इंडिया गठबंधन तैयार है सरकार बनाने के लिए जून 4 को या जून 4 के बाद, और उसमें मुझे ज्यादा शक नहीं दिखता, क्योंकि पूरे देश में हर चरण में हमने यही देखा है कि भाजपा का हाल बुरा होते रहते।
ਕਾਂਗਰਸ ਦੇ ਬੁਲਾਰੇ ਚਰਨ ਸਿੰਘ ਸਪਰਾ ਨੇ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਕੇਂਦਰ ਸਰਕਾਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਤੇ ਤਿੱਖੇ ਨਿਸ਼ਾਨੇ ਸਾਧੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਨਸਭਾ ਵਿੱਚ ਮੁਜਰਾ ਵਾਲਾ ਬਿਆਨ ਦੇਣ ਤੇ ਉਹਨਾਂ ਪੀਐਮ ਦੀ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਜਿਹਾ ਬਿਆਨ ਨਹੀਂ ਦੇਣਾ ਚਾਹੀਦਾ। ਉਹਨਾਂ ਕਿਹਾ ਕਿ ਪੀਐਮ ਲੋਕ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾ ਰਹੇ ਨੇ।
ਦੇਖੋ ਜੀ, ਮੇਨ ਤਾਂ ਇਦਾਂ ਕਿ ਬਈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਕੱਲ ਬਿਹਾਰ ਵਿੱਚ ਗੱਲ ਕੀਤੀ, ਬਹੁਤ ਹੀ ਘਟੀਆ ਕਿਸਮ ਦੀ ਗੱਲ ਉਹਨਾਂ ਨੇ ਕੀਤੀ ਹੈ। ਮੁਜਰਾ ਸ਼ਬਦ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਾਪਰਿਆ ਕਿ ਵਿਪਕਸ਼ ਨੂੰ ਮੁਜਰਾ ਕਰਨਾ ਪਏਗਾ। ਮੈਂ ਇਹਦੀ ਨਿੰਦਾ ਕਰਦਾ ਕਿ ਪ੍ਰਧਾਨ ਮੰਤਰੀ ਆਪਣੇ ਪਦ ਦੀ ਗਰਿਮਾ ਨਹੀਂ ਰੱਖ ਪਾਏ। ਪੂਰੇ 70 ਸਾਲ, 75 ਸਾਲ ਵਿੱਚ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਇੰਨੀ ਗਿਰੀ ਹੋਈ ਗੱਲ, ਇੰਨੀ ਓਛੀ ਗੱਲ ਕੀਤੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮ ਤੋਂ ਮਟਨ, ਮ ਤੋਂ ਮਛਲੀ, ਮ ਤੋਂ ਮੁਸਲਮਾਨ, ਮੰਗਲ ਸੂਤਰ, ਇਹ ਸਾਰੀਆਂ ਚੀਜ਼ਾਂ ਦਾ ਚੇਤਾ ਰਹਿੰਦਾ। ਧਰੁਵੀਕਰਨ ਦਾ ਕੋਸ਼ਿਸ਼ ਕਰਦੇ ਨੇ, ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਇਹ ਮੁਜਰੇ ਵਾਲੀ ਗੱਲ ਕੀਤੀ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਗੱਲ ਕਰਨੀ ਸੀ ਤੇ ਜਨਤਾ ਦੇ ਮੁੱਦੇ ਤੇ ਕਰਨੀ ਸੀ ਕਿ ਮਹਿੰਗਾਈ ਤੇ ਕਰਨੀ ਸੀ? ਮ ਫॉर ਮਹਿੰਗਾਈ, ਬੇਰੋਜ਼ਗਾਰੀ ਤੇ ਤੁਸੀਂ ਕੁਝ ਨਹੀਂ ਕਿਹਾ, ਆਰਥਿਕ ਵਿਸ਼ਮਤਾ ਤੇ ਤੁਸੀਂ ਕੁਝ ਨਹੀਂ ਕਿਹਾ ਕਿ ਭਈ ਅਮੀਰ ਅਮੀਰ ਹੋਈ ਜਾ ਰਿਹਾ, ਗਰੀਬ ਗਰੀਬ ਹੋਈ ਜਾ ਰਿਹਾ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ 10 ਸਾਲ ਦਾ ਰਿਪੋਰਟ ਕਾਰਡ ਤੇ ਦੇਣ ਦੇ ਬਜਾਏ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਨੇ, ਲੋਕਾਂ ਨੂੰ ਮਿਸਗਾਈਡ ਕਰਨ ਦਾ ਕੰਮ ਕਰ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਹਲਕੇ ਤੋਂ ਉਮੀਦਵਾਰ ਐਨਕੇ ਸ਼ਰਮਾ ਨੇ ਸ਼ੁਤਰਾਣਾ ਦੇ ਹਲਕਾ ਇੰਚਾਰਜ ਕਬੀਰ ਦਾਸ ਅਤੇ ਹੋਰ ਪਤਵੰਤਿਆਂ ਦੇ ਨਾਲ ਬਾਦਸ਼ਾਹਪੁਰ ਦੇ ਨੇੜੇ ਪਿੰਡ ਪੰਡਤਾਂ ਭਾਗੋ ਮਾਜਰੀ ਵਿਖੇ ਘੱਗਰ ਦਰਿਆ ਦਾ ਦੌਰਾ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਨਕੇ ਸ਼ਰਮਾ ਨੇ ਕਿਹਾ ਕਿ ਇਸ ਘੱਗਰ ਦਰਿਆ ਵਿੱਚ ਨਦੀ ਪਟਿਆਲਾ ਵਾਲੀ ਟਾਂਗਰੀ, ਮਾਰਕੰਡਾ, ਡਰੇਨ ਸਿਉਣ ਵਾਲੀ, ਮੀਰਾਂਪੁਰ ਵਾਲਾ ਚੋਹ ਤੋਂ ਪਾਣੀ ਆ ਕੇ ਪੈਂਦਾ ਹੈ। ਇਹ ਪਾਣੀ ਪੂਰੀ ਤਰ੍ਹਾਂ ਪ੍ਰਦੂਸ਼ਿਤ ਹੁੰਦਾ ਤੇ ਇੱਥੇ ਕੱਚੇ ਬੰਨ੍ਹ ਮਾਰੇ ਹੋਏ ਨੇ, ਜਿਸ ਕਾਰਨ ਜ਼ਿਮੀਂਦਾਰ ਪੂਰੀ ਤਰ੍ਹਾਂ ਬਰਬਾਦ ਹੋ ਜਾਂਦੇ ਨੇ। ਉਹਨਾਂ ਕਿਹਾ ਕਿ ਇਸ ਗੰਧਲੇ ਪਾਣੀ ਨਾਲ ਕੈਂਸਰ ਫੈਲ ਰਿਹਾ ਤੇ ਲੋਕ ਮਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਸੰਗਤਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਤਾਂ ਘੱਗਰ ਦਾ ਪ੍ਰਦੂਸ਼ਣ ਖਤਮ ਕਰਨਾ ਅਤੇ ਇਸ ਦਾ ਬੰਨ੍ਹ ਬਣਾਉਣਾ ਉਹਨਾਂ ਦੀ ਤਰਜੀਹ ਰਹੇਗੀ। ਸੰਨ 1984 ਵਿੱਚ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਤਤਕਾਲੀ ਸਰਕਾਰ ਵੱਲੋਂ ਕਰਵਾਏ ਗਏ ਹਮਲੇ ਦੌਰਾਨ ਗੋਲੀ ਲੱਗਣ ਨਾਲ ਜ਼ਖਮੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੰਗਤ ਦੇ ਦਰਸ਼ਨਾਂ ਲਈ ਸੁਸ਼ੋਭਿਤ ਕੀਤੇ ਗਏ। ਇਸ ਮੌਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਗਿਆਨੀ ਗੁਰਮੁਖ ਸਿੰਘ, ਸ਼੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਬਲਜੀਤ ਸਿੰਘ ਅਰਦਾਸੀਆ, ਪ੍ਰੇਮ ਸਿੰਘ, ਮੈਨੇਜਰ ਭਗਵੰਤ ਸਿੰਘ, ਨਰਿੰਦਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਜੈਬ ਸਿੰਘ ਵਿਆਸੀ, ਭਾਈ ਮਨਜੀਤ ਸਿੰਘ ਤੋਂ ਇਲਾਵਾ ਹੋਰ ਸ਼ਖਸੀਅਤਾਂ ਮੌਜੂਦ ਸਨ। ਇਸ ਮੌਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ 1984 ਵਿੱਚ ਸਾਕਾ ਨੀਲਾ ਤਾਰਾ ਕਰਕੇ ਸਿੱਖ ਕੌਮ ਉੱਤੇ ਵੱਡੀ ਸੱਟ ਮਾਰੀ ਗਈ ਸੀ।
ਜੂਨ 1984 ਵਿੱਚ ਜੋ ਭਾਰਤੀ ਹਕੂਮਤ ਵੱਲੋਂ ਰੂਹਾਨੀਅਤ ਦੇ ਕੇਂਦਰ, ਜਿੱਥੋਂ ਸਾਂਝੀਵਾਲਤਾ ਦਾ ਉਪਦੇਸ਼ ਮਿਲਦਾ ਹੈ, ਜਿੱਥੋਂ ਮਨੁੱਖਤਾ ਨੂੰ ਇੱਕ ਮਾਰਗ ਮਿਲਦਾ ਹੈ, ਉਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਸ ਉੱਪਰ ਭਾਰਤੀ ਹਕੂਮਤ ਵੱਲੋਂ ਗੋਲੀਆਂ ਚਲਾਈਆਂ ਗਈਆਂ ਔਰ ਸਿੱਖਾਂ ਦੇ ਸਰਵ ਉੱਚ ਸਥਾਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਟੈਂਕਾਂ, ਤੋਪਾਂ ਦੇ ਗੋਲਿਆਂ ਦੇ ਨਾਲ ਭਾਰਤੀ ਹਕੂਮਤ ਦੇ ਵੱਲੋਂ ਢਹਿ ਢੇਰੀ ਕੀਤਾ ਗਿਆ। ਸੈਂਕੜੇ ਸੰਗਤਾਂ ਜੋ ਸਤਿਗੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਦਰਸ਼ਨ ਇਸ਼ਨਾਨ ਕਰਨ ਵਾਸਤੇ ਪਹੁੰਚੀਆਂ ਸਨ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਬੱਚੇ ਸ਼ਹੀਦ ਕੀਤੇ ਗਏ, ਬੱਚੇ ਫੜ ਫੜ ਕੇ ਕੰਧਾਂ ਨਾਲ ਮਾਰ ਮਾਰ ਕੇ ਸ਼ਹੀਦ ਕੀਤੇ ਗਏ। ਜਿਉਂਦੇ ਬੱਚੇ ਜਿਹਨਾਂ ਦੇ ਮਾਂ-ਬਾਪ ਸ਼ਹੀਦ ਹੋ ਚੁੱਕੇ ਸਨ, ਉਹ ਜਿਉਂਦੇ ਬੱਚਿਆਂ ਨੂੰ ਵੀ ਗੋਲੀਆਂ ਮਾਰ ਮਾਰ ਕੇ ਸ਼ਹੀਦ ਕੀਤਾ ਗਿਆ। ਇਹ ਜੋ ਵਹਿਸ਼ੀਆਨਾ ਕਾਰਵਾਈ, ਵਹਿਸ਼ੀਆਨਾ ਜਿਹੜਾ ਕਾਰਾ ਭਾਰਤੀ ਹਕੂਮਤ ਵੱਲੋਂ, ਭਾਰਤੀ ਫੌਜ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਜੂਨ 1984 ਨੂੰ ਕੀਤਾ ਗਿਆ, ਉਹ ਸਿੱਖ ਨਾ ਕਦੇ ਭੁੱਲ ਹੀ ਸਕਦੇ ਨੇ ਤੇ ਨਾ ਉਸ ਹਕੂਮਤ ਨੂੰ ਕਦੇ ਬਖਸ਼ ਹੀ ਸਕਦੇ ਨੇ। 40 ਸਾਲ ਪੂਰੇ ਹੋ ਗਏ ਨੇ, ਜਿਹੜੇ ਸਿੱਖਾਂ ਦੇ ਉਹ ਜ਼ਖਮ ਨੇ ਉਹ ਹਾਲੇ ਵੀ ਅੱਲੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਉਸ ਸਮੇਂ ਦਾ ਜਿਹੜਾ ਮਾਡਲ ਹੈ, ਉਹ ਵੀ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰਵਾਰ ਸੰਗਤ ਦੇ ਦਰਸ਼ਨਾਂ ਵਾਸਤੇ ਸੁਸ਼ੋਭਿਤ ਕੀਤਾ ਗਿਆ ਹੈ। ਔਰ ਹਰ ਸਾਲ ਦੀ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਉਸ ਦਿਨ ਪ੍ਰਕਾਸ਼ਮਾਨ ਸਨ, ਉਹ ਪਾਵਨ ਸਰੂਪ ਜਿਵੇਂ ਹਰ ਸਾਲ ਪ੍ਰਕਾਸ਼ ਕੀਤੇ ਜਾਂਦੇ ਨੇ, ਅੱਜ ਵੀ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਦੇ ਸਥਾਨ ਤੇ ਅੱਜ ਪ੍ਰਕਾਸ਼ ਕੀਤੇ ਗਏ ਨੇ। ਸੰਗਤ ਨੂੰ ਸਤਿਗੁਰਾਂ ਦੇ ਪਾਵਨ ਸਰੂਪ ਔਰ ਉਹ ਗੋਲੀ ਜੋ ਸਤਿਗੁਰਾਂ ਦੇ ਪਾਵਨ ਸਰੂਪ ਦੇ ਅੰਦਰ ਦੱਖਣੀ ਬਾਹੀ ਵਾਲੇ ਪਾਸਿਓਂ ਆ ਕੇ ਲੱਗੀ ਔਰ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਤੱਕ ਜੋ ਸਤਿਗੁਰਾਂ ਦੇ ਪਾਵਨ ਸਰੀਰ ਵਿੱਚ ਜ਼ਖਮ ਹੋਇਆ, ਉਹ ਗੋਲੀ ਔਰ ਸਤਿਗੁਰਾਂ ਦੇ ਪਾਵਨ ਸਰੂਪ ਸੰਗਤ ਦੇ ਦਰਸ਼ਨ ਵਾਸਤੇ ਪ੍ਰਕਾਸ਼ਮਾਨ ਕੀਤੇ ਗਏ ਨੇ। ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਆਦੇਸ਼ ਕੀਤਾ ਗਿਆ ਕਿ ਇਹ ਤੀਜਾ ਘੱਲੂਘਾਰਾ ਹੈ ਜਿਹੜਾ ਸਿੱਖ ਪੰਥ ਦੇ ਵਿੱਚ ਵਾਪਰਿਆ, ਸਿੱਖ ਪੰਥ ਦੇ ਨਾਲ ਵਾਪਰਿਆ, ਜਿਸ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਔਰ ਹੋਰ 37 ਗੁਰਦੁਆਰਿਆਂ ਤੇ ਭਾਰਤੀ ਹਕੂਮਤ ਵੱਲੋਂ ਹਮਲਾ ਕਰਕੇ ਤੇ ਉਹਨਾਂ ਦੀ ਬੇਅਦਬੀ ਕਰਕੇ ਜਿਹੜੀ ਹੈ ਉਹ ਕੀਤੀ ਗਈ ਹੈ।
ਸੰਗਤਾਂ ਨੂੰ ਆਦੇਸ਼ ਕੀਤਾ ਗਿਆ ਕਿ ਦੁਨੀਆ ਭਰ ਵਿੱਚ ਵਸਦੇ ਹਰ ਸਿੱਖ ਔਰ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਜ਼ੁਲਮੀ ਦਾਸਤਾਨ ਦੇ ਜਿਹੜਾ ਸਮਾਗਮ ਕਰਵਾ ਕੇ ਤੇ ਸੰਗਤ ਦੇ ਨਾਲ, ਆਉਣ ਵਾਲੀ ਪੀੜ੍ਹੀ ਦੇ ਨਾਲ ਇਹ ਜਿਹੜੀ ਦਾਸਤਾਨ ਹੈ, ਇਹਨੂੰ ਸਾਂਝਾ ਕੀਤਾ ਜਾਏ।
ਹੁਸ਼ਿਆਰਪੁਰ ਦੇ ਮੁਹੱਲਾ ਦਸ਼ਮੇਸ਼ ਨਗਰ ਵਿੱਚ ਬੀਤੇ ਦਿਨੀ ਇੱਕ ਬਜ਼ੁਰਗ ਔਰਤ ਨਾਲ ਹੋਈ ਖੋਹ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਹੁਸ਼ਿਆਰਪੁਰ ਦੇ ਹਾਲਾਤ ਬਿਆਨ ਕਰ ਰਹੀਆਂ ਨੇ, ਜਿੱਥੇ ਦਿਨ ਦਿਹਾੜੇ ਔਰਤ ਇਕੱਲੀ ਘਰੋਂ ਬਾਹਰ ਨਹੀਂ ਜਾ ਸਕਦੀ। ਇੱਕ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਸੜਕ ਕਿਨਾਰੇ ਮੋਟਰਸਾਈਕਲ ਰੋਕ ਕੇ ਖੜੇ ਦੋ ਲੁਟੇਰਿਆਂ ਵਿੱਚੋਂ ਇੱਕ ਨੇ ਝਪੱਟਾ ਮਾਰ ਕੇ ਮਹਿਲਾ ਦੇ ਕੰਨਾਂ ਦੀਆਂ ਵਾਲੀਆਂ ਖਿੱਚ ਲਈਆਂ ਅਤੇ ਫਰਾਰ ਹੋ ਗਿਆ। ਮਹਿਲਾ ਨੇ ਉਸ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਪਰ ਨਾਕਾਮ ਰਹੀ। ਉਹ ਰੌਲਾ ਪਾਉਂਦੀ ਰਹਿ ਗਈ, ਪਰ ਲੁਟੇਰਾ ਆਪਣੇ ਸਾਥੀ ਦੇ ਨਾਲ ਫਰਾਰ ਹੋ ਗਿਆ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।